ਉੱਧਰ ਆਏ ਹੋਏ ਆ ਜੀ। ਇਹ ਜੰਗਲੀ ਏਰੀਆ ਜੀ ਬਿਲਕੁਲ। ਇੱਥੇ ਆਮ ਹੀ ਜਾਨਵਰ ਮਿਲ ਜਾਂਦੇ ਜੀ ਸ਼ਾਮ ਨੂੰ, ਜੰਗਲੀ ਸੂਰ, ਹਿਰਨ, ਨੀਲ ਗਾਂ, ਕਈ ਚੀਜ਼ਾਂ ਇੱਥੇ ਆਮ ਹੀ ਦੇਖਣ ਨੂੰ ਮਿਲਦੀਆਂ ਨੇ। ਬੇਟ ਦਾ ਏਰੀਆ ਸ਼੍ਰੀ ਚਮਕੌਰ ਸਾਹਿਬ ਤੋਂ live ਹੈ ਜੀ ਆਪਾਂ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਬੇਟ ਦਾ ਏਰੀਆ। ਬੇਟ ਦਾ ਏਰੀਆ ਸ਼੍ਰੀ ਚਮਕੌਰ ਸਾਹਿਬ। ਬਹੁਤ ਹੀ ਅਲੱਗ ਬਿਲਕੁਲ ਹੀ। ਰਾਤ ਨੂੰ ਜੇ ਸ਼ਾਮ ਪੈਂਦੀ ਹੈ ਜੀ ਇਸ ਏਰੀਏ 'ਚ, ਇਸ ਟਾਈਮ ਤਾਂ ਰੌਣਕ ਹੈ, ਪਰ ਜਦ ਸ਼ਾਮ ਹੁੰਦੀ ਹੈ ਜੀ ਇਸ ਏਰੀਏ ਦੇ ਵਿੱਚ ਆਵਾਜਾਈ ਬਿਲਕੁਲ ਹੀ ਬੰਦ ਹੋ ਜਾਂਦੀ ਹੈ, ਕਿਉਂਕਿ ਨੀਲ ਗਾਵਾਂ ਹੋ ਗਈਆਂ, ਆਪਣੇ ਜੰਗਲੀ ਸੂਰ ਹੋ ਗਏ ਜਿਹੜੇ, ਤੇ ਬਾਰਾਂਸਿੰਗੇ ਆਮ ਹੀ ਇੱਥੇ ਦੇਖਣ ਨੂੰ ਮਿਲ ਜਾਂਦੇ ਆ ਜੀ ਆਪਣੇ ਏਰੀਏ ਦੇ ਵਿੱਚ। ਬੇਟ ਦਾ ਏਰੀਆ ਸ੍ਰੀ ਚਮਕੌਰ ਸਾਹਿਬ ਦੇ ਬਿਲਕੁਲ 5-7 ਕਿਲੋਮੀਟਰ ਆਪਾਂ ਜਾਈਦਾ ਅੰਦਰ ਨੂੰ, ਤਾਂ ਆਹ ਏਰੀਆ ਬੇਟ ਦਾ ਜੀ ਸਾਰਾ ਜੰਗਲੀ ਏਰੀਆ। ਖੇਤ ਤਾਂ ਹੈਗੇ ਨੇ ਸਾਰਿਆਂ ਦੇ। ਆਹ ਦੇਖੋ ਜੀ, ਇੱਥੇ ਲੱਗ ਰਿਹਾ ਗੰਨੇ, ਗੰਨੇ ਦੀ ਬਿਜਾਈ ਚੱਲਦੀ ਹੈ। ਗੰਨੇ ਦੀ ਬਿਜਾਈ ਚੱਲ ਰਹੀ ਹੈ ਖੇਤਾਂ ਦੇ ਵਿੱਚ। ਖੇਤ ਦਿਖਾਣੇ ਨੇ, ਉੱਪਰ ਨਹੀਂ ਦਿਖਾਣੇ। ਗੰਨੇ ਦੀ ਬਿਜਾਈ ਚੱਲ ਰਹੀ ਹੈ। ਗੰਨਾ ਲੱਗ ਰਿਹਾ ਜੀ, ਗੰਨਾ। ਦੇਖੋ, ਗੰਨੇ ਦੀ ਬਿਜਾਈ ਚੱਲ ਰਹੀ ਹੈ। ਦੱਬ ਕੇ ਲੱਗੇ ਹੋਏ ਨੇ ਜੀ ਗੰਨੇ ਲਾਉਣ। ਖੇਤਾਂ 'ਚ ਕੰਮ ਜਦ ਖਤਮ ਹੋ ਜਾਂਦਾ ਜੀ, ਜੰਗਲੀ ਏਰੀਆ ਜੀ ਹੈ। ਗੰਨਾ ਲੱਗ ਰਿਹਾ ਸੀ ਪਿੱਛੇ, ਤੁਹਾਨੂੰ ਦਿਖਾਇਆ ਆਪਾਂ। ਤੇ ਬੇਟ ਦਾ ਏਰੀਆ ਸ਼੍ਰੀ ਚਮਕੌਰ ਸਾਹਿਬ ਦਾ, ਇੱਥੇ ਆਮ ਹੀ ਸਾਨੂੰ ਦੇਖਣ ਨੂੰ ਮਿਲ ਜਾਣਗੇ ਜੀ ਸੂਰ, ਹਾਂਜੀ, ਹਿਰਨ ਜੀ ਤੇ ਨੀਲ ਗਾਵਾਂ ਆਮ ਹੀ ਦੇਖਣ ਨੂੰ ਮਿਲਦੀਆਂ, ਕਿਉਂਕਿ ਨਾਲ ਹੀ ਨਹਿਰ ਹੈ ਜੀ, ਨਾਲ ਹੀ ਸਤਲੁਜ, ਇੱਥੇ ਦਰਿਆ ਚੱਲ ਰਿਹਾ ਜੀ ਨੇੜੇ ਹੀ। ਹੌਲੀ ਹੌਲੀ ਤੁਹਾਨੂੰ ਆਪਾਂ ਨਹਿਰ ਤੇ ਲੈ ਕੇ ਜਾਵਾਂਗੇ।
ਹੌਲੀ ਹੌਲੀ ਨਹਿਰ ਵੱਲ ਲੈ ਕੇ ਜਾਵਾਂਗੇ ਜੀ। ਬੇਟ ਏਰੀਆ ਸ਼੍ਰੀ ਚਮਕੌਰ ਸਾਹਿਬ ਦਾ। ਇੱਥੇ ਜੰਗਲੀ ਜਾਨਵਰ ਆਮ ਹੀ ਦੇਖਣ ਨੂੰ ਮਿਲ ਜਾਂਦੇ ਨੇ ਸ਼ਾਮ ਨੂੰ, ਰਾਤ ਦੇ ਸਮੇਂ ਆਮ ਹੀ ਜੰਗਲੀ ਜਾਨਵਰ ਹੁੰਦੇ ਆ ਜੀ, ਜਿਵੇਂ ਜੰਗਲੀ ਸੂਰ, ਹਿਰਨ, ਨੀਲ ਗਾਂ ਬਹੁਤ ਮਿਲਦੀ ਹੈ ਜੀ ਇਸ ਏਰੀਏ ਦੇ ਵਿੱਚ। ਨੀਲ ਗਾਂ ਆਮ ਹੀ ਦੇਖਣ ਨੂੰ ਮਿਲਦੀ ਹੈ, ਬਾਰਾਂਸਿੰਗਾ। ਦੇਖੋ ਜੀ, ਆਹ ਏਰੀਆ ਜੀ ਬਿਲਕੁਲ ਬੇਟ ਦਾ ਏਰੀਆ ਜੀ ਹੈ ਸ਼੍ਰੀ ਚਮਕੌਰ ਸਾਹਿਬ ਦਾ। ਸੂਰ ਹਾਂਜੀ ਆਮ ਹੀ ਮਿਲਦੇ ਨੇ ਇੱਥੇ, ਜੰਗਲੀ ਸੂਰ ਦੇਖਣ ਨੂੰ ਮਿਲਦੇ ਜੀ ਬਹੁਤ ਜ਼ਿਆਦਾ, ਤੇ ਨੀਲ ਗਾਵਾਂ, ਹਿਰਨ, ਬਾਰਾਂਸਿੰਗਾ ਆਮ ਹੀ ਘੁੰਮਦੇ ਹੋਏ ਨਜ਼ਰ ਆਉਂਦੇ ਆ ਜੀ ਇਸ ਏਰੀਏ ਦੇ ਵਿੱਚ। ਕਿਉਂਕਿ ਹੁਣ ਥੋੜ੍ਹਾ ਜਿਹਾ ਚਾਨਣ ਹੈ, ਹੁਣ ਨਜ਼ਰ ਨਹੀਂ ਆਣੇ। ਰਾਤ ਦੇ ਸਮੇਂ ਬਿਲਕੁਲ ਹੀ ਇੱਥੇ ਇਹੋ ਜਿਹਾ ਮਾਹੌਲ ਬਣ ਜਾਂਦਾ ਜੀ, ਆਮ ਹੀ ਦੇਖਣ ਨੂੰ ਮਿਲਦੇ ਆ। ਪੂਰਾ ਬੇਟ ਦਾ ਏਰੀਆ ਸ਼੍ਰੀ ਚਮਕੌਰ ਸਾਹਿਬ ਦਾ ਜੀ ਹੈ। ਖੇਤੀ ਵੀ ਨਾਲ ਨਾਲ ਹੋ ਰਹੀ ਆ, ਪਰ ਰਾਤ ਨੂੰ ਇੱਥੇ ਲੋਕ ਲੰਘਦੇ, ਆਵਾਜਾਈ ਬਿਲਕੁਲ ਘੱਟ ਜਾਂਦੀ ਹੈ ਜੀ। 7-8 ਵਜੇ ਤੋਂ ਬਾਅਦ ਇੱਧਰ ਆਵਾਜਾਈ ਘੱਟ ਜਾਣੀ ਹੈ ਜੀ, ਕਿਉਂਕਿ ਆਮ ਹੀ ਨੀਲ ਗਾਵਾਂ, ਜੰਗਲੀ ਸੂਰ ਆਮ ਹੀ ਦੇਖਣ ਨੂੰ ਮਿਲਦੇ ਨੇ ਜੀ ਇਸ ਏਰੀਏ ਦੇ ਵਿੱਚ, ਕਿਉਂਕਿ ਨਹਿਰੀ ਏਰੀਆ ਹੈ ਸਾਰਾ। ਸਤਲੁਜ ਦਰਿਆ ਵੀ ਬਿਲਕੁਲ ਕੋਲ ਹੈ ਜੀ ਇੱਥੋਂ। ਤੇ ਆਹ ਬਿਲਕੁਲ ਹੀ ਦੇਖੋ ਠੰਡਾ ਇਹ ਬਹੁਤ ਵੀ, ਠੰਡ ਵੀ ਜ਼ਿਆਦਾ ਹੁੰਦੀ ਆਮ ਇਲਾਕੇ ਨਾਲੋਂ ਇਸ ਏਰੀਏ ਦੇ ਵਿੱਚ। ਹੁਣ ਤਾਂ ਆਵਾਜਾਈ ਚੱਲ ਰਹੀ ਹੈ ਇਸ ਰੋਡ ਦੇ ਉੱਪਰ, ਤੇ ਸ਼ਾਮ ਨੂੰ 7 ਵਜੇ ਤੋਂ ਬਾਅਦ ਆਵਾਜਾਈ ਬੰਦ ਹੋ ਜਾਂਦੀ ਤਕਰੀਬਨ, ਬਹੁਤ ਘੱਟ ਜਾਂਦੀ ਹੈ, ਕਿਉਂਕਿ ਇੱਥੇ ਜੰਗਲੀ ਸੂਰ, ਹਾਂਜੀ, ਕਈ ਤਰੀਕੇ ਦੇ ਜਾਨਵਰ ਆਮ ਹੀ ਆ ਜਾਂਦੇ ਨੇ, ਕਿਉਂਕਿ ਸ਼ਿਵਾਲਿਕ ਟੱਚ ਏਰੀਆ ਜੀ ਇਹ ਸਾਰਾ ਚਮਕੌਰ ਸਾਹਿਬ ਦਾ, ਸ਼ਿਵਾਲਿਕ ਦੀਆਂ ਪਹਾੜੀਆਂ। ਤੁਹਾਨੂੰ ਅੱਗੇ ਦਿਖਾਉਂਦੇ ਹਾਂ ਜੀ। ਅੱਜ ਤੁਹਾਨੂੰ ਸਾਰਾ ਏਰੀਆ ਦਿਖਾਵਾਂਗੇ। ਇਹ ਬਿਲਕੁਲ ਹੀ ਦੇਖੋ ਸ਼ਿਵਾਲਿਕ ਦਾ ਏਰੀਆ ਟੱਚ ਹੈ ਜੀ, ਬਿਲਕੁਲ ਜੰਗਲਾਤ ਏਰੀਆ ਹੈ। ਇੱਥੇ ਆਮ ਹੀ ਜ਼ਿਆਦਾ ਆਉਂਦੇ ਹਨ। ਕੁਛ ਇੱਥੇ ਨੈੱਟ ਦੀ ਵੀ ਪ੍ਰੋਬਲਮ ਹੈ, ਪਰ ਆਪਾਂ ਲਾਈਵ 'ਚ ਜਾ ਕੇ ਅੱਗੇ ਤੁਹਾਨੂੰ ਦਿਖਾ ਰਹੇ ਹਾਂ। ਅੱਗੇ ਨੈੱਟ ਆ ਜਾਏਗਾ ਜੀ, ਇਹ ਘਟਦਾ ਵੱਧਦਾ ਥੋੜ੍ਹਾ ਬਹੁਤਾ, ਤੇ ਨੈੱਟ ਦੀ ਵੀ ਆਮ ਹੀ ਪ੍ਰੋਬਲਮ ਰਹਿੰਦੀ ਹੈ ਇੱਥੇ। ਆਹ ਦੇਖੋ ਜੀ, ਆਹ ਚੋਏ ਆ ਨਿੱਕੇ ਨਿੱਕੇ, ਦੇਖੋ ਕਿੰਨਾ ਏਰੀਆ। ਆਹ ਏਰੀਆ ਬਿਲਕੁਲ ਜੰਗਲੀ ਏਰੀਆ ਜੀ, ਆਮ ਹੀ ਜਾਨਵਰ ਇੱਥੇ ਘੁੰਮਦੇ ਨੇ ਜੀ ਇਸ ਏਰੀਏ ਦੇ ਵਿੱਚ। ਹਿਰਨ ਦਿਖ ਜਾਣਗੇ, ਸੂਰ ਦਿਖ ਜਾਣਗੇ ਜੀ ਤੁਹਾਨੂੰ, ਬਾਰਾਂਸਿੰਗੇ ਦਿਖ ਜਾਣਗੇ ਇੱਥੇ ਇਸ ਏਰੀਏ ਦੇ ਵਿੱਚ, ਆਮ ਹੀ ਨਜ਼ਰ ਆਉਣਗੇ। ਸ੍ਰੀ ਚਮਕੌਰ ਸਾਹਿਬ ਦੇ ਕੋਲ ਬੇਟ ਦਾ ਏਰੀਆ, ਜੰਗਲੀ ਬਿਲਕੁਲ ਏਰੀਆ ਜੀ ਹੈ। ਦੇਖੋ ਤੁਹਾਡੇ ਸਾਹਮਣੇ ਹੈ ਜੀ ਸਾਰਾ ਕਿੰਨਾ ਆਮ ਹੀ ਜਾਨਵਰ ਇੱਥੇ ਨਜ਼ਰ ਆਉਂਦੇ ਆ ਇਸ ਏਰੀਏ ਦੇ ਵਿੱਚ। 7 ਵਜੇ ਤੋਂ ਬਾਅਦ ਲੋਕ ਆਉਣਾ ਜਾਣਾ ਘਟਾ ਦਿੰਦੇ ਨੇ ਜੀ। ਸ਼ਾਮ ਨੂੰ 7-8 ਵਜੇ ਤੋਂ ਬਾਅਦ ਲੋਕ ਆਉਣਾ ਜਾਣਾ ਘਟਾ ਦਿੰਦੇ ਨੇ ਇਸ ਏਰੀਏ ਦੇ ਵਿੱਚ। ਸ਼ਿਵਾਲਿਕ ਟੱਚ ਏਰੀਆ ਜੀ ਇਹ, ਸ਼ਿਵਾਲਿਕ ਦੀਆਂ ਪਹਾੜੀਆਂ ਇੱਥੇ ਬਿਲਕੁਲ ਹੀ ਜੰਗਲੀ ਏਰੀਆ ਜੀ ਹੈ, ਬੇਟ ਦਾ ਏਰੀਆ। ਜ਼ਮੀਨ 'ਚ ਪਾਣੀ ਵੀ ਇੰਨਾ ਕੁ 8-10 ਫੁੱਟ ਤੇ ਹੀ, 15 ਫੁੱਟ ਤੇ ਪਾਣੀ ਮਿਲ ਜਾਂਦਾ ਜੀ ਇਸ ਏਰੀਏ ਦੇ ਵਿੱਚ। ਜ਼ਿਆਦਾ ਲੰਬਾ ਆਮ ਹੀ ਖੂਹ 10, 12, 15 ਫੁੱਟ ਤੇ ਪਾਣੀ ਮਿਲਦਾ ਜ਼ਮੀਨ ਦੇ ਵਿੱਚ ਜੀ। ਤੇ ਦੇਖੋ ਬੇਟ ਦਾ ਏਰੀਆ ਜੰਗਲ ਹੈ ਬਿਲਕੁਲ, ਸਮਝ ਲਓ ਤਰੀਕੇ ਦਾ। ਖੇਤ ਵੀ ਨੇ, ਖੇਤੀ ਵੀ ਹੁੰਦੀ ਹੈ, ਪਰ ਸਵੇਰੇ ਸਵੇਰੇ ਹੀ ਆਉਂਦੇ ਆ ਜੀ ਜੋ ਆਉਂਦਾ ਬੰਦਾ ਖੇਤੀ ਲਈ। ਸ਼ਾਮ ਨੂੰ ਆਮ ਹੀ ਇੱਥੇ ਜੰਗਲੀ ਸੂਰ, ਹਾਂਜੀ, ਹਿਰਨ, ਕਈ ਤਰੀਕੇ ਦੇ ਜਾਨਵਰ ਇੱਥੇ ਆਮ ਹੀ ਦਿਖਦੇ ਆ ਜੀ ਇਸ ਏਰੀਏ ਦੇ ਵਿੱਚ। ਤੇ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ। ਬਹੁਤ ਹੀ ਇਲਾਕਾ ਰਾਤ ਨੂੰ ਤਾਂ ਡਿਫਰੈਂਟ ਤਰੀਕੇ ਦਾ ਏਰੀਆ ਬੰਦ ਹੋ ਜਾਂਦਾ ਜੀ, ਕੋਈ ਨਹੀਂ ਹੁੰਦਾ। ਇਹ ਬਹੁਤ ਹੀ ਘਣਾ ਜਿਹਾ ਏਰੀਆ ਹੈ, ਜਾਨਵਰ ਵੀ ਆਮ ਹੀ ਮਿਲਦੇ ਨੇ ਜੀ ਇੱਥੇ ਬਹੁਤ ਜ਼ਿਆਦਾ। ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ। ਲਾਈਵ ਸਾਡਾ ਖੇਤ ਹੈ ਜੀ, ਦੇਖੋ ਵਿੱਚ ਵਿੱਚ ਖੇਤ ਲੋਕਾਂ ਨੇ ਬੀਜੇ ਹੋਏ ਹੈਗੇ ਨੇ। ਸਵੇਰ ਵੇਲੇ ਤਾਂ ਖੇਤਾਂ 'ਚ ਕੰਮ ਹੁੰਦੇ ਹੀ ਨੇ, ਪਰ ਸ਼ਾਮ ਢਲਦੇ ਢਲਦੇ ਸਭ ਚਲੇ ਜਾਂਦੇ ਨੇ ਇੱਥੋਂ ਦੀ। ਬੇਟ ਦਾ ਏਰੀਆ ਜੀ, ਜੰਗਲਾਤ ਬਿਲਕੁਲ ਏਰੀਆ। ਪੂਰਾ ਘਣਾ ਏਰੀਆ ਜੀ ਬਿਲਕੁਲ ਆਲੇ ਦੁਆਲੇ। ਤੇ ਆਮ ਹੀ ਇੱਥੇ ਜੰਗਲੀ ਜਾਨਵਰ ਮਿਲਦੇ ਆ ਜੀ, ਜਿਵੇਂ ਹਿਰਨ ਹੋ ਗਏ, ਜੰਗਲੀ ਸੂਰ ਹੋ ਗਏ, ਬਾਰਾਂਸਿੰਗਾ ਹੋ ਗਿਆ, ਨੀਲ ਗਾਵਾਂ। ਇਸ ਟਾਈਮ ਤਾਂ ਆਵਾਜਾਈ ਹੈ, ਪਰ ਸ਼ਾਮ ਹੁੰਦੇ ਹੁੰਦੇ 5-6 ਵਜੇ ਤੋਂ ਬਾਅਦ ਆਵਾਜਾਈ ਬੰਦ ਹੋ ਜਾਂਦੀ ਹੈ ਜੀ ਇਸ ਏਰੀਏ ਦੀ ਬਿਲਕੁਲ ਹੀ। ਤੇ ਸਾਡੇ ਸਾਹਮਣੇ ਹੈ ਜੀ ਏਰੀਆ ਬਿਲਕੁਲ ਹੀ ਜ਼ਬਰਦਸਤ ਭਾਰੀ, ਲੋਕ ਆਉਣਾ ਜਾਣਾ ਬੰਦ ਕਰ ਦਿੰਦੇ ਨੇ। ਜੰਗਲੀ ਏਰੀਆ ਪੂਰਾ ਜੀ। ਸ਼੍ਰੀ ਚਮਕੌਰ ਸਾਹਿਬ ਤੋਂ 7-8 ਕਿਲੋਮੀਟਰ ਦੀ ਦੂਰ ਤੇ ਹੈਗਾ ਜੀ। ਇਹ ਬੇਟ ਦਾ ਏਰੀਆ ਜੀ। ਆਹ ਨਹਿਰ ਆ ਗਈ ਜੀ ਹੁਣ ਉੱਪਰ, ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਨਹਿਰ। ਆਹ ਨਹਿਰ ਹੈ ਜੀ।
ਆਹ ਦੇਖੋ ਏਰੀਆ, ਬਿਲਕੁਲ ਹੀ ਜੰਗਲੀ ਏਰੀਆ ਜੀ ਇਹ। ਪੁਲ, ਇਹ ਨਹਿਰ ਹੈ ਜੀ। ਨਹਿਰ ਦੇ ਪੁਲ ਤੇ ਆਪਾਂ ਖੜੇ ਹਾਂ ਇਸ ਟਾਈਮ। ਆਓ ਤੁਹਾਨੂੰ ਲੈ ਕੇ ਚੱਲਦੇ ਆ ਸ਼੍ਰੀ ਚਮਕੌਰ ਸਾਹਿਬ। ਤੁਹਾਨੂੰ ਦਿਖਾਉਂਦੇ ਆ ਜੀ ਏਰੀਆ ਸ਼੍ਰੀ ਚਮਕੌਰ ਸਾਹਿਬ ਤੋਂ ਕਿੰਨੀ ਕੁ ਦੂਰ ਆ। ਹੁਣ ਆਪਾਂ ਚੱਲੇ ਆ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਜੀ। ਆਹ ਗੇਟ ਏਰੀਆ ਸਾਰਾ। ਹੁਣ ਆਪਾਂ ਚੱਲੇ ਸ਼੍ਰੀ ਚਮਕੌਰ ਸਾਹਿਬ ਵਾਲੀ ਰੋਡ ਦੇ ਉੱਪਰ। ਆਹ ਰੋਡ ਹੈ ਜੀ ਸ਼੍ਰੀ ਚਮਕੌਰ ਸਾਹਿਬ ਦੇ ਬੇਟ ਏਰੀਏ ਚੋਂ ਨਿਕਲ ਆਏ ਆ ਜੀ ਆਪਾਂ। ਜੰਗਲੀ ਏਰੀਆ ਜਿਹੜਾ ਆ ਸ਼੍ਰੀ ਚਮਕੌਰ ਸਾਹਿਬ ਦੇ ਕੋਲ ਬੇਟ ਦਾ ਇਲਾਕਾ ਪੈਂਦਾ ਹੈ। ਇੱਥੇ ਆਮ ਹੀ ਜਾਨਵਰ ਹੁੰਦੇ ਜੀ ਬਹੁਤ ਸਾਰੇ। ਜੰਗਲੀ ਸੂਰ ਬਹੁਤ ਹੁੰਦੇ ਆ ਜੀ। ਨੀਲ ਗਾਵਾਂ ਆਮ ਹੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਸ਼ਾਮ ਨੂੰ 7-8 ਵਜੇ ਤੋਂ ਬਾਅਦ। ਇੱਥੇ ਬਹੁਤ ਨੀਲ ਗਾਵਾਂ ਆਉਂਦੀਆਂ, ਘੁੰਮਦੀਆਂ ਹੁੰਦੀਆਂ। ਤੇ ਆਹ ਭਾਰਤਮਾਲਾ ਪ੍ਰੋਜੈਕਟ ਵੀ ਚੱਲ ਰਿਹਾ ਇੱਥੇ। ਆਹ ਦੇਖੋ ਜੀ, ਇਹਦੇ ਉੱਪਰ ਬਣਾਇਆ ਜਾ ਰਿਹਾ ਭਾਰਤਮਾਲਾ ਪ੍ਰੋਜੈਕਟ। ਭਾਰਤਮਾਲਾ। ਸ਼ਾਮ ਵੇਲੇ ਇਸ ਰੋਡ ਤੇ ਤਾਂ ਬਹੁਤ ਆਵਾਜਾਈ ਹੈ ਜੀ, ਬਾਕੀ ਏਰੀਆ 'ਚ ਆਵਾਜਾਈ ਨਹੀਂ ਹੁੰਦੀ, ਕਿਉਂਕਿ ਅੰਦਰ ਜਦੋਂ ਜਾਂਦੇ ਹਾਂ ਆਪਾਂ ਬੇਟ ਦੇ ਵਿੱਚ ਤਾਂ ਏਰੀਆ ਜੰਗਲੀ ਜਿਹਾ ਏਰੀਆ ਪੈ ਜਾਂਦਾ ਜੀ, ਸਭ ਕੁਝ ਰਾਹ ਰੂਹ ਬੰਦ ਹੁੰਦੇ ਆ। ਨੀਲ ਗਾਵਾਂ, ਬਾਰਾਂਸਿੰਗਾ, ਖਰਗੋਸ਼, ਵੱਡੇ ਵੱਡੇ ਬਿੱਲੇ ਆਮ ਹੀ ਦੇਖਣ ਨੂੰ ਮਿਲ ਜਾਂਦੇ ਆ ਜੀ ਇੱਥੇ ਇਸ ਏਰੀਏ ਦੇ ਵਿੱਚ।
ਤੇ ਜੇ ਕਹੀਏ ਬਾਂਦਰਾਂ ਦੀ ਤਾਦਾਦ, ਤੇ ਬਾਂਦਰ ਬਸ ਸਵੇਰੇ ਸਵੇਰੇ ਹੀ ਏਰੀਆ ਸਾਫ਼ ਦਿਖਦਾ, ਕੋਈ ਹੈ ਨਹੀਂ। ਸ਼ਾਮ ਦੇ 6-7 ਵਜੇ ਤੋਂ ਬਾਅਦ ਬੇਟ ਦੇ ਏਰੀਏ 'ਚ ਪੂਰਾ ਜੰਗਲੀ ਜੰਗਲੀ ਜੰਗਲ ਵਾਂਗੂ ਫੈਲ ਜਾਂਦਾ ਜੀ ਇਹ। ਅਸੀਂ ਜਾ ਰਹੇ ਹਾਂ ਸ਼੍ਰੀ ਚਮਕੌਰ ਸਾਹਿਬ, 1-2 ਕਿਲੋਮੀਟਰ ਰਹਿ ਗਿਆ ਜੀ। 2-4 ਕਿਲੋਮੀਟਰ ਦੂਰੀ ਰਹਿ ਗਈ ਸ਼੍ਰੀ ਚਮਕੌਰ ਸਾਹਿਬ ਦੀ। ਤੇ ਤੁਹਾਨੂੰ ਲੈ ਕੇ ਗਏ ਸੀ ਅੱਜ ਆਪਾਂ ਬੇਟ ਦਾ ਏਰੀਆ। ਬੇਟ ਦਾ ਏਰੀਆ ਜਿਹੜਾ ਬਿਲਕੁਲ ਐਨ ਜੰਗਲੀ ਜਿਹਾ ਏਰੀਆ ਜੀ, ਕਿਉਂਕਿ ਜੰਗਲੀ ਜਾਨਵਰ ਵੀ ਉੱਥੇ ਮਿਲ ਜਾਂਦੇ ਨੇ ਆਮ ਹੀ ਸ਼ਾਮ ਨੂੰ 7-8 ਵਜੇ ਤੋਂ ਬਾਅਦ। ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਇੱਥੋਂ 1 ਕਿਲੋਮੀਟਰ ਦੂਰ ਹੈ ਜੀ ਸਿਰਫ। ਆਪਾਂ ਸ਼੍ਰੀ ਚਮਕੌਰ ਸਾਹਿਬ ਪਹੁੰਚਣ ਵਾਲੇ ਹਾਂ ਜੀ। ਅਸੀਂ ਤੁਹਾਨੂੰ ਦਿਖਾਉਣ ਗਏ ਸੀਗੇ ਜੀ ਬੇਟ ਦਾ ਏਰੀਆ, ਜਿਹੜਾ ਜੰਗਲੀ ਏਰੀਆ ਸ਼੍ਰੀ ਚਮਕੌਰ ਸਾਹਿਬ ਦੇ ਆਲੇ ਦੁਆਲੇ ਪੈਂਦਾ ਹੈ। ਉੱਥੇ ਆਮ ਹੀ ਤੁਹਾਨੂੰ ਜਾਨਵਰ ਦੇਖਣ ਨੂੰ ਮਿਲ ਜਾਣਗੇ ਜੰਗਲੀ। ਸੂਰ ਹੋ ਗਏ, ਜਿਵੇਂ ਜੰਗਲੀ ਸੂਰ ਹੋਇਆ, ਹਾਂਜੀ, ਤੇ ਗਾਵਾਂ ਬਹੁਤ ਹੁੰਦੀਆਂ ਨੇ ਜੀ, ਅੱਗੇ ਆ ਜਾਂਦੀਆਂ ਗੱਡੀਆਂ ਦੇ ਕਈ ਵਾਰੀ। ਬਾਰਾਸਿੰਗਾ ਆਮ ਹੀ ਮਿਲ ਜਾਂਦਾ ਜੀ ਉੱਥੇ ਰਾਤ ਨੂੰ। ਹੁਣ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਜਾਨਵਰ ਉੱਪਰੋਂ ਪਹਾੜੀ ਇਲਾਕੇ 'ਚੋਂ ਠੰਡ ਹੋਣ ਕਾਰਨ ਥੱਲੇ ਉਤਰ ਆਉਂਦੇ ਆ, ਕਿਉਂਕਿ ਸ਼ਿਵਾਲਿਕ ਦੀਆਂ ਪਹਾੜੀਆਂ ਇੱਥੇ ਟੱਚ ਕਰਦੀਆਂ ਜਿਸ ਏਰੀਆ ਨੂੰ। ਸਤਲੁਜ ਦਰਿਆ ਹੈ ਜੀ, ਤੇ ਦੋ ਤਿੰਨ ਨਦੀਆਂ ਵੀ ਚੱਲ ਰਹੀਆਂ ਨੇ ਇੱਥੇ ਆਲੇ ਦੁਆਲੇ। ਇਸ ਕਰਕੇ ਇਹ ਜੰਗਲੀ ਹੀ ਏਰੀਆ ਮੰਨਿਆ ਜਾਂਦਾ ਜੀ ਤਕਰੀਬਨ ਰਾਤ ਦੇ ਇਸ ਟਾਈਮ ਦੇ ਵਿੱਚ। ਤੇ ਅਸੀਂ ਜਾ ਰਹੇ ਹਾਂ ਸ਼੍ਰੀ ਚਮਕੌਰ ਸਾਹਿਬ, ਇੱਥੋਂ ਥੋੜ੍ਹਾ ਜਿਹਾ ਹੀ ਦੂਰ ਆ ਜੀ। ਹੁਣ ਇਸ ਟਾਈਮ ਰਹਿ ਗਿਆ 1 ਕਿਲੋਮੀਟਰ ਦਾ ਰਸਤਾ, ਕਿਉਂਕਿ ਮੈਂ ਥੋੜ੍ਹਾ ਸਲੋ ਚਲਾ ਰਿਹਾ ਬਾਈਕ, ਤੇ ਆਪਾਂ ਬਸ 1 ਕਿਲੋਮੀਟਰ ਹੈ, ਜ਼ਿਆਦਾ ਦੂਰ ਨਹੀਂ ਹੈਗੇ ਆਪਾਂ। ਪੁਰਾਣੀ ਨਦੀ ਹੈ ਜੀ ਇਹ।
ਸ਼੍ਰੀ ਚਮਕੌਰ ਸਾਹਿਬ ਦੀ ਐਂਟਰੀ ਕਰਨ ਵਾਲੇ ਆ ਜੀ। ਪਰ ਸ਼੍ਰੀ ਚਮਕੌਰ ਸਾਹਿਬ ਸਾਹਮਣੇ ਬਿਲਕੁਲ ਤੁਹਾਡੇ ਨਜ਼ਰ ਆ ਰਿਹਾ ਸਾਈਨ ਬੋਰਡ। ਸ਼੍ਰੀ ਚਮਕੌਰ ਸਾਹਿਬ ਪਹੁੰਚ ਰਹੇ ਆ ਜੀ ਆਪਾਂ। ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ। ਬਾਕੀ ਇੱਥੇ ਮੇਨ ਪੁਲ ਆ ਜਾਣਾ ਸ਼੍ਰੀ ਚਮਕੌਰ ਸਾਹਿਬ ਦਾ। ਤੇ ਨਾਲ ਹੀ ਤੁਹਾਨੂੰ ਦਿਖਾਵਾਂਗੇ ਦਾਸਤਾਨ ਸ਼ਹਾਦਤ ਹੈ ਜੀ। ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਦਿਖਾਉਣ ਲਈ ਲੈ ਕੇ ਆਉਂਦੇ ਹਨ। ਇੱਥੇ ਨਾਲ ਹੀ ਅੱਧੇ ਕਿਲੋਮੀਟਰ ਤੇ ਦਾਸਤਾਨ ਸ਼ਹਾਦਤ ਹੈ ਸ਼੍ਰੀ ਚਮਕੌਰ ਸਾਹਿਬ। ਸ਼ਹੀਦਾਂ ਦੀ ਧਰਤੀ ਚਮਕੌਰ ਸਾਹਿਬ ਦੀ ਐਂਟਰੀ 'ਤੇ ਆਪਾਂ ਪਹੁੰਚ ਰਹੇ ਹਾਂ। ਸਾਹਮਣੇ ਲਓ ਜੀ ਸ਼੍ਰੀ ਚਮਕੌਰ ਸਾਹਿਬ ਦਾ ਗੇਟ ਐਂਟਰੀ ਦਾ, ਜਿਹੜਾ ਕਿ ਅਜੇ ਤਿਆਰ ਹੋ ਰਿਹਾ, ਬਿਲਕੁਲ ਤੁਹਾਡੇ ਸਾਹਮਣੇ ਦਿਖ ਰਿਹਾ ਜੀ। ਇਹ ਮੈਨੂੰ ਲੱਗਦਾ ਸਭਾ ਆਉਂਦੇ ਆਉਂਦੇ ਤੱਕ ਤਿਆਰ ਹੋ ਜਾਊਗਾ ਜੀ। ਮਹੀਨੇ ਪੈਣ ਦਾ ਰਹਿ ਗਿਆ ਸਭਾ ਦਾ ਟਾਈਮ, ਜੋੜ ਮੇਲੇ ਦੇ ਤੱਕ ਇਹ ਬਣ ਜਾਏਗਾ। ਇਹ ਤਿਆਰ ਹੋ ਰਿਹਾ, ਬਿਲਕੁਲ ਤੁਹਾਡੇ ਸਾਹਮਣੇ ਹੈ ਜੀ ਗੁਰਦੁਆਰਾ ਅਮਰਗੜ੍ਹ ਸਾਹਿਬ, ਬੀਬੀ ਸ਼ਰਨਜੀਤ ਕੌਰ ਜੀ ਦਾ ਗੁਰਦੁਆਰਾ ਅਮਰਗੜ੍ਹ ਸਾਹਿਬ। ਤੁਸੀਂ ਦੇਖ ਰਹੇ ਹੋ ਸਾਹਮਣੇ ਗੁਰਦੁਆਰਾ ਸਾਹਿਬ, ਇੱਧਰ ਅਮਰਗੜ੍ਹ ਸਾਹਿਬ ਹੈ ਜੀ ਗੁਰਦੁਆਰਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦਾਸਤਾਨ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ। ਚਮਕੌਰ ਸਾਹਿਬ 'ਚ ਐਂਟਰੀ ਹੋ ਚੁੱਕੀ ਹੈ ਆਪਣੀ। ਤੇ ਦਾਸਤਾਨ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ ਦਿਖਾਉਂਦੇ ਹਾਂ ਤੁਹਾਨੂੰ। ਬਿਲਕੁਲ ਨਾਲ ਹੀ ਹੈ ਜੀ ਇੱਥੇ।
ਆਹ ਤੁਹਾਡੇ ਸਾਹਮਣੇ ਦਾਸਤਾਨ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ ਜੀ, ਥੀਮ ਪਾਰਕ ਬੱਚਿਆਂ ਲਈ ਬਹੁਤ ਹੀ, ਸਿੱਖ ਇਤਿਹਾਸ ਨੂੰ ਜਾਣਨ ਲਈ ਬਹੁਤ ਹੀ ਵਧੀਆ ਇੱਕ ਉਪਰਾਲਾ ਕੀਤਾ ਗਿਆ ਜੀ। ਬਿਨਾਂ ਟਿਕਟ ਤੋਂ ਆਇਆ ਜੀ ਇਹ ਦਾਸਤਾਨ ਸ਼ਹਾਦਤ। ਅਸੀਂ ਰੁਕਾਂਗੇ ਇੱਥੇ, ਤੁਹਾਨੂੰ ਦਿਖਾਉਂਦੇ ਹਾਂ। ਦਾਸਤਾਨ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ। ਇੱਥੇ ਗੈਲਰੀਆਂ ਬਣੀਆਂ ਹੋਈਆਂ ਜੀ, ਅਲੱਗ-ਅਲੱਗ ਗੈਲਰੀਆਂ ਨੇ। ਉਹ ਸਾਰੀਆਂ ਗੈਲਰੀਆਂ ਬਣੀਆਂ, ਉਹਦੇ ਵਿੱਚ ਸਾਰਾ ਸਿੱਖ ਇਤਿਹਾਸ ਦਰਸਾਇਆ ਗਿਆ ਜੀ, ਦਿਖਾਇਆ ਜਾਂਦਾ ਜੀ ਇਹਦੇ ਉੱਤੇ ਸਕਰੀਨ ਦੇ ਉੱਪਰ। ਸਭ ਬੱਚਿਆਂ ਨੂੰ ਬਹੁਤ ਹੀ ਵਧੀਆ ਜਾਣਕਾਰੀ, ਸਿੱਖ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਹੈ ਜੀ। ਦਾਸਤਾਨ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ। ਅੰਦਰ ਵਿਊ ਵੀ ਬਹੁਤ ਹੀ, ਅੱਗੇ ਵੀ ਅਸੀਂ ਵੀਡੀਓ ਪਾਈਆਂ ਹੋਈਆਂ ਨੇ, ਵਿਊ ਬਹੁਤ ਹੀ ਵਧੀਆ ਵਧੀਆ ਅੰਦਰ ਵਿਊ ਨੇ ਜੀ। ਔਰ ਕੋਈ ਟਿਕਟ ਨਹੀਂ ਹੈ ਇੱਥੇ, ਕੋਈ ਟਿਕਟ ਨਹੀਂ ਹੈ ਇਸ ਚੀਜ਼ ਦੀ। ਕੋਈ ਟਿਕਟ ਨਹੀਂ। ਦਾਸਤਾਨ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ। ਆਹ ਰੋਪੜ ਦਾ ਰੋਡ ਹੈ ਜੀ, ਰੋਪੜ ਰੋਡ ਹੈ ਇਸ ਟਾਈਮ। ਆਹ ਲੁਧਿਆਣਾ ਰੋਡ ਹੈ ਜੀ ਇੱਧਰ, ਆਹ ਲੁਧਿਆਣਾ ਰੋਡ ਹੈ। ਦਾਸਤਾਨ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ ਗੈਲਰੀ ਹੈ ਜੀ। ਲੋਕੀ ਆਪਣੇ ਬੱਚਿਆਂ ਨੂੰ ਇੱਥੇ ਸਿੱਖ ਇਤਿਹਾਸ ਦੀ ਜਾਣਕਾਰੀ ਦੇਣ ਦਵਾਉਣ ਲਈ ਆਉਂਦੇ ਹਨ ਜੀ। ਔਰ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜੀ, ਸਿੱਖ ਇਤਿਹਾਸ ਬਾਰੇ ਬੱਚਿਆਂ ਨੂੰ ਜਾਣਕਾਰੀ ਮਿਲਦੀ ਹੈ। ਔਰ ਨੰਬਰ 2 ਗੱਲ ਹੈ ਜੀ, ਇੱਥੇ ਕੋਈ ਟਿਕਟ ਨਹੀਂ ਹੈ ਜੀ, ਸਿਰਫ ਤੁਹਾਡੇ ਕੋਲ ਆਧਾਰ ਕਾਰਡ ਚਾਹੀਦਾ। ਇੱਕ ਆਧਾਰ ਕਾਰਡ 'ਤੇ ਪੰਜ ਤੋਂ ਛੇ ਜਾਣੇ ਜਾ ਸਕਦੇ ਹਨ ਜੀ। ਦਾਸਤਾਨ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ ਇਸ ਟਾਈਮ ਤੁਸੀਂ ਦੇਖ ਰਹੇ ਹੋ ਬਿਲਕੁਲ ਸਾਹਮਣੇ ਸਾਡੇ। ਤੇ ਇੱਥੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜ਼ਰੂਰ ਲੈ ਕੇ ਆਉਣਾ ਚਾਹੀਦਾ, ਬੱਚਿਆਂ ਨੂੰ ਪੂਰੀ ਜਾਣਕਾਰੀ ਸਿੱਖ ਇਤਿਹਾਸ ਬਾਰੇ। ਗੈਲਰੀਆਂ ਬਣੀਆਂ ਹੋਈਆਂ ਨੇ, ਗੈਲਰੀਆਂ ਦੇ ਵਿੱਚ ਦਿਖਾਇਆ ਜਾਂਦਾ ਜੀ ਸਾਰਾ। ਗੈਲਰੀਆਂ ਬਣੀਆਂ ਹੋਈਆਂ ਛੋਟੀਆਂ ਛੋਟੀਆਂ। ਇੱਥੇ ਬਹੁਤ ਹੀ ਵਧੀਆ ਸਿਸਟਮ ਹੈ।
ਸਿੱਖ ਇਤਿਹਾਸ ਬਾਰੇ ਪੂਰੀ ਪ੍ਰੋਪਰ ਜਾਣਕਾਰੀ ਦਿੱਤੀ ਜਾਂਦੀ ਹੈ। ਅਸੀਂ ਤਾਂ ਇਹੀ ਕਹਿੰਦੇ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਜੀ ਇਸ ਏਰੀਏ ਦੇ ਵਿੱਚ, ਤੇ ਉਹਨਾਂ ਨੂੰ ਸਿੱਖ ਇਤਿਹਾਸ ਦੀ ਪੂਰੀ ਜਾਣਕਾਰੀ ਮਿਲਦੀ ਹੈ ਜੀ ਇੱਥੇ। ਦਾਸਤਾਨ ਸ਼ਹਾਦਤ, ਕੋਈ ਟਿਕਟ ਨਹੀਂ ਹੈ ਜੀ ਇੱਥੇ, ਕੁਛ ਵੀ ਨਹੀਂ ਹੈ, ਔਰ ਬਹੁਤ ਹੀ ਪਿਆਰਾ ਵਿਊ ਹੈ। ਦੇਖੋ, ਬਹੁਤ ਹੀ ਵਧੀਆ ਵਿਊ ਹੈ ਜੀ ਸਾਰਾ। ਇੱਧਰ ਬੋਟਿੰਗ ਹੋ ਰਹੀ ਹੈ, ਬੋਟਿੰਗ ਵੀ ਹੈ ਜੀ ਨਾਲ ਹੀ। ਉਹ ਦੇਖੋ ਬੋਟ ਜਾ ਰਹੀ ਹੈ, ਬੋਟਿੰਗ ਹੋ ਰਹੀ ਹੈ। ਬੋਟ ਤੁਹਾਨੂੰ ਆਮ ਹੀ ਦਿਖ ਜੂਗੀ ਬੋਟਿੰਗ ਇੱਥੇ, ਨਹਿਰ ਦੇ ਵਿੱਚ ਬੋਟਿੰਗ ਹੁੰਦੀ ਹੈ ਜੀ। ਉਹ ਜਾ ਰਹੀ ਹੈ ਬੋਟਿੰਗ, ਉਹ ਦਿਖ ਰਹੀ ਹੋਊਗੀ ਤੁਹਾਨੂੰ ਬੋਟਿੰਗ ਵਾਲੀ ਜਗ੍ਹਾ ਜੀ। ਦਾਸਤਾਨ ਸ਼ਹਾਦਤ ਦੇ ਬਿਲਕੁਲ ਸਾਹਮਣੇ ਬੋਟਿੰਗ ਹੈ ਜੀ। ਸ਼੍ਰੀ ਚਮਕੌਰ ਸਾਹਿਬ, ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਤੋਂ ਲਾਈਵ ਹੈ ਜੀ ਆਪਾਂ, ਤੇ ਤੁਸੀਂ ਦੇਖ ਰਹੇ ਹੋ ਦਾਸਤਾਨ ਸ਼ਹਾਦਤ। ਲੋਕ ਬਹੁਤ ਆਉਂਦੇ ਇੱਥੇ ਦੂਰੋਂ ਦੂਰੋਂ ਦੇਖਣ ਵਾਸਤੇ। ਬਹੁਤ ਹੀ ਵਧੀਆ ਗੌਰਮੈਂਟ ਵੱਲੋਂ ਉਪਰਾਲਾ ਕੀਤਾ ਗਿਆ ਜੀ, ਔਰ ਬਿਲਕੁਲ ਫ੍ਰੀ ਹੈ ਜੀ, ਫ੍ਰੀ ਬਿਲਕੁਲ। ਅੰਦਰ ਐਂਟਰੀ ਟਿਕਟ ਬਿਲਕੁਲ ਫ੍ਰੀ ਹੈ ਜੀ, ਸਿਰਫ ਤੁਹਾਡੇ ਆਧਾਰ ਕਾਰਡ ਚਾਹੀਦਾ ਜੀ। ਤੇ ਆਪਾਂ ਆਪਣਾ ਲਾਈਵ ਇੱਥੇ ਹੀ ਖਤਮ ਕਰਨ ਜਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੱਲ੍ਹ ਲਾਈਵ ਹੋਵਾਂਗੇ ਫੇਰ ਇੱਕ ਵਾਰੀ।